ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜਾਣੇ, ਠੀਕ ਹੋ? Welcome ਹੈ ਜੀ ਆਪਣੇ ਚੈਨਲ ਤੇ। ਤਰੀਕ ਹੋ ਗਈ ਅੱਜ, ਸੌਰੀ ਇੱਕ ਮਿੰਟ ਹਨੇਰਾ ਹੋ ਗਿਆ। ਤਰੀਕ ਹੋ ਗਈ ਹੈ ਜੀ ਅੱਜ ਪੱਚੀ ਅਗਸਤ, ਮਾਰਨਿੰਗ ਦਾ ਟਾਈਮ ਛੇ ਕੁ ਵਜੇ ਨੇ ਹਜੇ, ਤੇ ਕੰਟੀਨਿਊ ਆਪਣੇ ਜਿਹੜਾ ਚੌਵੀ ਤਰੀਕ ਦਾ ਮੀਂਹ ਪਈ ਜਾਂਦਾ ਗਾ। ਚੌਵੀ ਤਰੀਕ ਦਾ ਫੁੱਲ ਮੀਂਹ ਹੈਗਾ। ਤੇ ਲੌਬੀ 'ਚ ਵੀ ਥੋੜ੍ਹਾ ਥੋੜ੍ਹਾ ਪਾਣੀ ਜਾ ਗਿਆ। ਚੌਵੀ ਤਰੀਕ ਦਾ ਜਿਹੜਾ ਨਾ ਫੁੱਲ ਮੀਂਹ ਪਈ ਜਾਂਦਾ ਗਾ। ਤੇ ਸਾਰੀ ਰਾਤ ਮੌਸਮ ਕਿੱਦਾਂ ਦਾ ਹੋ ਰਿਹਾ ਆ, ਹੁਣ ਵੀ ਮੀਂਹ ਪਈ ਜਾਂਦਾ ਸੀ, ਮਾਰਨਿੰਗ ਦਾ ਟਾਈਮ ਆ ਇਹ। ਤੇ ਆਪਾਂ ਉੱਠੇ ਸੀ, ਦੇਖੋ ਗਿੱਲਾ ਹੋ ਰਿਹਾ ਸਾਰਾ ਕੁਛ। ਉੱਠੇ ਸੀ ਉੱਤਮ ਨੂੰ ਰੈਡੀ ਕਰਨ ਦੇ ਲਈ, ਤੇ ਉੱਧਰੋਂ ਉੱਤਮ ਦੇ ਸਕੂਲ ਦੇ ਵਿੱਚ ਉੱਤਮ ਦੇ ਸਕੂਲ ਤੋਂ ਛੁੱਟੀ ਦਾ ਜਿਹੜਾ ਐਲਾਨ ਆ ਗਿਆ, ਕਿਉਂਕਿ ਹੈਵੀ ਰੇਨ ਡੇ ਕਰਕੇ ਵੀ ਕੱਲ੍ਹ ਦੀ ਬਾਰਿਸ਼ ਪਈ ਜਾਂਦੀ ਆ, ਰਾਹਾਂ ਦੇ ਵਿੱਚ ਸੜਕਾਂ 'ਤੇ ਬੁਰਾ ਹਾਲ ਆ, ਪਾਣੀ ਖੜ੍ਹਾ ਗਾ। ਤੇ ਜਿਹੜਾ ਸਕੂਲ ਆਗਾ ਉੱਤਮ ਦਾ ਅੱਜ ਬੰਦ ਆ, ਛੁੱਟੀ ਆ ਗਈ ਉਹਨੂੰ। ਤੇ ਆਪਾਂ ਉੱਠ ਗਏ ਸੀਗੇ, ਮੈਂ ਕਿਹਾ ਚੱਲ ਵੀ ਉੱਤਮ ਨੂੰ ਤਿਆਰ ਕਰਦੀ ਹਾਂ। ਫਿਰ ਮੈਸੇਜ ਆ ਗਿਆ ਟੈਲੀਗ੍ਰਾਮ 'ਤੇ ਵੀ ਛੁੱਟੀ ਹੈ, ਤੇ ਮੈਂ ਬਾਹਰ ਨਿਕਲ ਕੇ ਦੇਖਿਆ ਤੇ ਮੈਂ ਕੋਠੇ 'ਤੇ ਉੱਪਰ ਆ ਗਈ, ਕੋਠੀ 'ਚ ਆਪਣੀ 'ਚ ਇੱਧਰ ਨਵੇਂ ਘਰ 'ਚ। ਮੈਂ ਕਿਹਾ ਦੇਖ ਕੇ ਆਈਏ ਵੀ ਕਿੰਨਾ ਕੁ ਕੀ ਕੁਛ ਆ। ਤੇ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਜੀ। ਤੇ ਮੈਂ ਦੇਖਣ ਆਈ ਸੀ, ਮੈਂ ਕਿਹਾ ਕਿਤੇ ਕੋਈ ਪਾਣੀ ਪੂਣੀ ਤਾਂ ਨਹੀਂ ਖੜਾ ਹਨਾ, ਤੇ ਆ ਲੱਗ ਜਾਂਦੀਆਂ ਨੇ ਮੂਹਰੇ। ਆਪਾਂ ਉੱਪਰਲੇ ਪੋਰਸ਼ਨ 'ਤੇ ਚੱਲਦੇ ਹਾਂ ਜੋ। ਲਓ ਜੀ, ਆਪਾਂ ਉੱਪਰਲੇ ਪੋਰਸ਼ਨ 'ਤੇ ਆ ਗਏ ਤੇ ਮੌਸਮ ਆ ਜਿਹੜਾ ਬਾਰਿਸ਼ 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 ਹੋਈ ਪਈ ਆ। ਤੂੰ ਪਸ਼ੂ ਵੀ ਉਹ ਖੜੇ ਨੇ, ਹਜੇ ਅੰਕਲ ਆਇਆ ਨਹੀਂ, ਕਿਉਂਕਿ ਗਲੀਆਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ ਬਾਈ, ਬਹੁਤ ਜ਼ਿਆਦਾ ਪਾਣੀ ਆ। ਉਹ ਆਪਣੀ ਟੈਂਕੀ ਦੇ ਉੱਤੇ ਕਿਵੇਂ ਪਾਣੀ ਖੜਾ ਹੋਇਆ, ਟੈਂਕੀ ਤੇ ਪਾਣੀ ਪਾਣੀ ਖੜਾ। ਮੱਝਾਂ ਆਪਣੀਆਂ ਬੰਨਣ ਵਾਲੀਆਂ ਨੇਗੀਆਂ ਸਾਰੇ। ਸਾ ਇਹ ਬਾਰਿਸ਼ ਹੈ ਨਾ ਜਿਹੜੀ ਵੀ ਦੋ ਦਿਨ ਪਰਸੋਂ ਦੀ ਚੱਲੀ ਜਾਂਦੀ ਆ, ਪਰਸੋਂ ਜਾਂਦੀ ਇੰਨੀ ਹੈ ਨਹੀਂ, ਕੱਲ੍ਹ ਤਾਂ ਬਹੁਤ ਜ਼ਿਆਦਾ ਸੀ। ਤੇ ਇਹ ਦੇਖ ਲਓ ਕਿੱਦਾਂ ਦਾ ਗਾ।
ਸ਼੍ਰੀ ਰਾਗ ਤੋਹੀ ਮੋਹੀ ਮੋਹੀ ਤੂਹੀ ਅੰਤਰ ਕੈਸਾ,
ਮੀਂਹ ਦੇਖੋ ਮੀਂਹ, ਮੀਂਹ ਨੇ ਯਾਰ ਬੁਰਾ ਹਾਲ ਕਰ ਰੱਖਿਆ ਸੀ, ਕਿਤੇ ਲੰਘਣ ਨੂੰ ਜਗ੍ਹਾ ਨਹੀਂ ਹੈਗੀ, ਕਿਤੇ ਕੁਛ ਨਹੀਂ ਹੈਗਾ, ਬੁਰਾ ਹਾਲ ਆ ਸੀ।
ਕਨਕ ਘਟਕ ਜਲ ਤਰੰਗ ਜੈਸਾ। ਜੋ ਤੈ ਅਮਲਾ ਪਾਜਾਮੀ, ਪ੍ਰਭ ਤੇ ਜਨ ਜਾਣੀਜੈ ਜਨ ਤੇ ਸੋ।
ਚਲੋ ਜੀ ਅੱਜ ਥੱਲੇ ਚੱਲਦੇ ਆਪਾਂ, ਚਾਹ ਚੂਹ ਪੀਂਦੇ ਆ। ਮੈਂ ਚਾਹ ਧਰ ਕੇ ਆਈ ਸੀ, ਦੁੱਧ ਪਾ ਕੇ ਆਈ ਸੀ।
ਆਈ ਗੱਡੀਆਂ ਦੀ ਰਿਪੇਅਰ ਦਾ ਸਿੱਖਣਾ।
ਲਓ ਜੀ ਉੱਤਮ ਦੀ ਹੋ ਗਈ ਅੱਜ ਛੁੱਟੀ, ਰੇਨ ਡੇ ਕਰਕੇ ਆ ਗਿਆ ਇਹਨੂੰ message,
Heavy rain day.
heavy rain day. Heavy ਤਾਂ ਰੇਨ ਡੇ ਹੋਰ ਹੋਈ ਜਾਂਦੀ ਹੈ, ਮੀਂਹ ਪਈ ਜਾਂਦਾ।
ਗਲੀਆਂ ਭਰ ਗਈਆਂ।
ਤੇ ਉੱਤਮ ਦੇ ਹੋ ਗਏ ਫੇਰ ਨਜ਼ਾਰੇ। ਕਿੱਦਾਂ ਲੱਗ ਰਿਹਾ?
ਬਹੁਤ ਵਧੀਆ।
ਇਹ ਨਾ ਬਹੁਤ ਕੁੱਤਾ ਗਾ, ਇਹਨੂੰ ਸੁਣ ਗਿਆ ਵੀ ਛੁੱਟੀ ਕਹੀ ਜਾਂਦੀ ਹੈ ਮੰਮੀ। ਉਹ ਤਾਂ ਇਹ ਠਾਲੇ ਤੋਂ ਨਹੀਂ ਉੱਠਦਾ ਹੁੰਦਾ ਜਿੱਦਣ ਸਕੂਲ ਜਾਣਾ ਹੁੰਦਾ, ਪਤਾ ਨਹੀਂ ਸਾਰਿਆਂ ਦੇ ਜਵਾਕ ਹੀ ਐਂ ਕਰਦੇ ਨੇ ਕਿ ਇਹੀ ਇਹੋ ਜਿਹਾ ਗਾ। ਜਿੱਦਣ ਸਕੂਲ ਜਾਣਾ ਹੁੰਦਾ ਨਾ ਇਹ ਉੱਠਦਾ ਹੀ ਨਹੀਂ ਹੁੰਦਾ, ਇਹ ਨਾ ਹੁੱਜਾ ਮਾਰ ਮਾਰ ਕੇ ਐਂ ਹੀ ਸੌਈ ਜਾਊ, ਜਾਣ ਜਾਣ ਕੇ ਬੈਠਾ ਮੰਜੇ ਤੇ, ਟਾਇਲਟ ਤੇ ਜਾਊ ਉੱਥੇ ਐ ਸੌਈ ਜਾਊਗਾ ਹਨਾ। ਤੇ ਇਹ ਅੱਜ ਅੱਜ ਨੂੰ ਪਤਾ ਲੱਗ ਗਿਆ ਮੇਰੀ ਛੁੱਟੀ ਹੋ ਗਈ, ਇਹਨੂੰ ਸੁਣ ਗਿਆ ਵੀ ਮੰਮੀ ਛੁੱਟੀ ਕਹੀ ਜਾਂਦੀ ਆ। ਤੇ ਅੱਜ ਦੇਖ ਲਓ ਦਵਾ ਦਵਾ ਆਪ ਹੀ ਉੱਠ ਕੇ ਸ਼ੁਰਤੀ ਚ ਹੋ ਗਿਆ, ਪੂਰਾ ਐਕਟਿਵ ਹੋ ਗਿਆ ਸਕਿੰਟਾਂ ਚ।
ਉਹਦੀ ਉਹਦੀ
ਊਂ ਇਹਦਾ ਚਾਹ ਤੋਂ ਬਿਨਾਂ ਨਾ ਇਹਦੀ ਅੱਖ ਨਹੀਂ ਖੁੱਲਦੀ ਜਿੱਦਣ ਸਕੂਲ ਜਾਣਾ, ਜਿਹੜਾ ਕਿੱਡੇ ਕੁੱਤੇ ਹੁੰਦੇ ਆ ਜਵਾਕ, ਚਾਹ ਤੋਂ ਬਿਨਾਂ ਇਹਦੀ ਅੱਖ ਨਹੀਂ ਖੁੱਲਦੀ ਹੁੰਦੀ ਵੀ ਮੰਜੇ ਤੋਂ ਇਹਨੇ ਪੈਰ ਨਹੀਂ ਲਾਉਣਾ ਹੁੰਦਾ।
ਜ਼ਿਆਦਾ ਤਾਂ
ਅੱਜ ਮਿੰਟ ਜਦੋਂ ਪਤਾ ਲੱਗ ਗਿਆ ਵੀ ਛੁੱਟੀ ਆ, ਭੱਜ ਹੀ ਲਿਆ।
ਮੈਂ ਕੁਛ ਨਹੀਂ ਕਰਿਆ, ਮੈਂ ਬੇਦੋਸ਼ ਹਾਂ, ਮੈਂ ਬੇਦੋਸ਼ ਹਾਂ ਗਾਇਸ, ਬਹੁਤ
ਇਸ ਸ਼ਖਸ ਕੋ ਪਹਿਚਾਨੋ, ਬੇਦੋਸ਼।
ਬੇਦੋਸ਼ ਹੈ, ਬੇਦੋਸ਼ ਕੀ?
ਬੇਦੋਸ਼ ਹਾਂ ਮੈਂ।
ਇਹ ਦੇਖ ਲਓ ਇਹੋ ਜਿਹਾ ਗਾ ਉੱਤਮ।
ਮੇਰਾ ਨਾਮ ਹੈ ਗੁੱਲਾ।
ਮੈਂ ਆਖਿਆ ਵੀ ਚੱਲ ਨਹੀਂ ਉਠਾਉਂਦੀ, ਪਿਆ ਰਹਿਣ ਦੇ, ਵੀ ਚੱਲ ਛੁੱਟੀ ਤਾਂ ਹੈਗੀ ਹੋਈ ਆ ਨਾ, ਫੋਨ ਹੀ ਚੱਕਣਾ ਕਿਉਂਕਿ ਬਾਹਰ ਤਾਂ ਹੁਣ ਮੀਂਹ ਪਈ ਜਾਂਦਾ।
ਮੈਨੂੰ ਕਹੀ ਗਈ ਪਿਆ ਰਹਿੰਦੇ, ਮੈਂ ਕਹੀਗਾ ਉਹ ਜਾਗਦਾ,
ਆਪ ਕਹਿੰਦਾ ਮੈਂ ਤਾਂ ਜਾਗਦਾ ਪਿਆ ਸੀ।
ਮੈਂ ਜਾਗਦਾ, ਕਹਿੰਦੀ ਨਹੀਂ ਮੈਂ ਜਾਗਦਾ।
ਇਹੋ ਜਿਹੇ ਹੁੰਦੇ ਆ ਜਵਾਕ।
ਇਹ ਇੱਕ ਮੈਂ ਅੱਖਾਂ ਮੈਂ ਮੈਂ ਬਚ ਗਿਆ ਉਹ ਅੱਖਾਂ।
ਮੈਂ ਸਵੇਰੇ ਦੇ ਉੱਪਰ ਜਾ ਕੇ ਤੁਹਾਨੂੰ ਦਿਖਾ ਕੇ ਆਈ ਆ ਨਾ ਸਾਰਾ, ਉੱਪਰਲੇ ਪੋਰਸ਼ਨ ਤੇ ਗਈ ਸੀ ਮੈਂ, ਲਾਸਟ ਵਾਲੀ ਛੱਤ ਤੇ, ਉਦੋਂ ਮੀਂਹ ਹੈ ਨਹੀਂ ਸੀ, ਰੁਕ ਰਿਹਾ ਸੀ, ਉਦੋਂ ਹੀ ਰੁਕਿਆ ਸੀ ਜਦੋਂ ਮੈਂ ਉੱਠੀ ਸੀ। ਤੇ ਫੇਰ ਫੇਰ ਦੁਬਾਰਾ ਸ਼ੁਰੂ ਹੋ ਗਿਆ, ਪਤਾ ਨਹੀਂ ਰੱਬ ਨੇ ਇੰਨਾ ਝੜੀ ਲਾ ਰੱਖੀ ਆ।
ਰਾ ਕੱਲ ਸਵੇਰ ਦਾ ਹਨਾ, ਕੱਲ ਸਵੇਰ ਦਾ ਪਈ ਜਾਂਦਾ
ਹਾਂ ਕੱਲ ਸਵੇਰ ਦਾ ਪਈ ਜਾਂਦਾ ਤੇ ਹੈਗਾ ਤਾਂ ਇਹ ਮੀਂਹ ਸਾਰੇ ਕਿਤੇ ਹੀ ਆ ਹਨਾ। ਤੇ ਪਰ ਐ ਆ ਵੀ ਰੱਬ ਹੁਣ ਥੋੜਾ ਜਿਹਾ ਬੱਸ ਕਰੇ ਇੰਨਾ ਵੀ ਕੀ ਹਨਾ।
ਸਾਰੇ ਕੀ।
ਸਾਡੀ ਬਾਲਟੀ ਇੱਕ
ਆਹ ਕੀ ਹੋ ਗਿਆ ਉੱਥੇ? ਆਹ ਉੱਥੇ ਕੀ ਹੋ ਗਿਆ ਹੈ?
ਗਿੱਲਾ ਉਕੜੋ ਮੋਰਾ ਜਿਹਾ ਖੁੱਲ ਗਿਆ ਜੀ।
ਕਿਹੜਾ ਮੋਰਾ? ਹਾਏ।
ਪਤਾ ਕਿੰਨਾ ਮੀਂਹ ਆ ਰਾਤ?
ਪਤਾ ਹੈ ਤਾਂ ਸਾਨੂੰ।
ਬਹੁਤ ਮੀਂਹ ਕੱਢਿਆ ਰਾਤ ਆ, ਗਲੀਆਂ ਐਂ ਕਰਤਾ ਸਾਫ਼।
ਆਹ ਦੇਖ ਲਓ ਜੀ, ਸਾਡੇ ਤਾਂ ਛੱਤ ਵਿੱਚ ਦੀ ਮੋਰਾ ਨਿਕਲਿਆ। ਹਾਏ, ਆਹ ਖੁਰਲੀ ਦੇ ਵਿੱਚ ਸੀ ਇਹ।
ਦਿਖਾਓ ਜਾ ਕੇ ਪ੍ਰਦੀਪ ਨੂੰ। ਹੋਰ ਭਾਈ, ਇਹ ਵਿੱਚੋਂ ਕੱਢਿਆ ਆਪਾਂ।
ਅੱਛਾ ਯਾਰ, ਇਹ ਮਿੱਟੀ ਪਾਉਣੀ ਪਊ ਅੰਕਲ ਹੁਣ, ਬਾਲਾ ਪਊਗਾ ਹਨਾ।
ਮਿੱਟੀ ਪਾ ਦਾਂਗੇ ਪਾ ਕੇ ਬਾਲੇ ਦੀ ਇੱਟਾਂ ਲਾਉਣੀਆਂ ਪੈਣਗੀਆਂ।
ਆ ਵੀ ਕੱਢਣ ਵਾਲਾ ਅੰਕਲ ਇਹਦੇ ਵਿੱਚੋਂ, ਆਹ ਖੁਰਲੀ ਦੇ ਵਿੱਚੋਂ ਆਹਾ।
ਮੇਰਾ ਮੂੰਹ ਹੀ ਸਿੱਟਤਾ ਖਾਂਦਾ, ਇਹ ਤੋਂ ਪਹਿਲਾਂ ਕਿੱਥੋਂ ਖਾਣ ਵਾਲਾ ਹੋ ਗਿਆ ਇਹ। ਆ ਦੇਖ ਭਾਈ,
ਇਹ ਆ ਦੇਖੋ, ਛੱਤ ਵਿੱਚ ਦੀ ਮੋਰਾ ਨਿਕਲਿਆ ਆ, ਪਸ਼ੂ ਵਾਲੀ ਛੱਤ ਵਿੱਚ ਦੀ ਮੋਰਾ। ਆ ਦੇਖ, ਥੱਲੇ ਡਿੱਗ ਗਿਆ ਉਹਦੇ ਖੂੰਜਾ। ਆਹ ਤਾਂ ਦੇਖ ਲਓ, ਉਹਦੇ ਬਾਲਾ ਟੁੱਟ ਗਿਆ ਉੱਥੋਂ।
ਉਹਦਾ ਬੜਾ ਮੀਂਹ ਪਈ ਜਾਂਦਾ ਭਾਈ, ਮਿੱਟੀ ਜ਼ਿਆਦੇ ਪਾਈ।
ਆਹ ਉਹਦੇ
ਕਲੀ ਨਿਕਲਣੀ ਹੈ ਤੇ ਪੰਤਾਲਾ ਇੱਥੇ
ਇਹ ਪਾਉਣੀ ਪਊਗੀ, ਪਾਉਣੀ ਪਊਗੀ ਇਹ। ਮੀਂਹ ਤਾਂ ਹਟਣਾ ਨਹੀਂ ਅੱਜ ਵੀ।
ਕਰ ਦੂਗਾ ਠੀਕ ਫਿਰ ਇਹ ਇਹਨੂੰ ਕਹਿੰਦੇ ਆ।
ਕਰਾ ਦੋ ਨਾ ਫਿਰ ਹੁਣੀ।
ਹਾਂ, ਕਰ ਦੂਗਾ।
ਆਹ ਦੇਖੋ, ਇੱਥੋਂ ਦੀ ਕੋਈ ਵੀ ਕੁਛ ਵੀ ਸਿੱਟ ਸਕਦਾ ਇਹਦੇ ਵਿੱਚ ਦੀ। ਇੱਥੇ ਕੋਈ ਇੱਟ ਉੱਟ ਹੋਰ ਲਾਉਣ ਵਾਲੀ ਆ।
ਉਧਰੋਂ ਬੰਦ ਕਰਨਾ ਟੱਕਣ ਨਾਲ। ਇਹ ਸੀ ਇਹ ਜਿਹੜੀ ਕੰਧ ਆ ਨਾ ਜਿਹੜਾ, ਇਹਨੂੰ ਕਰਨੀ,
ਹੋਰ ਇੱਕ ਇਹ ਤਾਂ ਮੈਨੂੰ ਐ ਲੱਗਦਾ ਵੀ ਆਪਣਾ ਡਿੱਗ ਹੀ ਨਾ ਜਾਵੇ ਹਨਾ ਉਹ।
ਇਹਦਾ ਪੱਟਣਾ ਹੈ,
ਹੋਰ ਇਹ ਤਾਂ ਕਰਨਾ ਪਊਗਾ ਆਪਾਂ ਨੂੰ।
ਇਹਨੂੰ ਪੱਟਣਾ। ਉਹ ਕੰਧ ਵੀ ਸਾਰੀ ਕੰਧ ਢੇੜ ਕੇ
ਲੈ ਤੁਸੀਂ ਆਹ ਫੜ ਲਓ ਦੋ ਮਿੰਟ ਕੈਮਰਾ, ਮੈਂ ਬਾਲਟੀ ਚੱਕ ਲਿਆਵਾਂ।
ਆ ਵੀ ਢੇੜ ਆ ਆ ਵੀ ਢੇੜਨਾ। ਆ ਲੈਂਟਰ ਤਾਂ ਹੀ ਤਾਂ ਲਾ ਦਾਂਗੇ, ਆ ਢੇੜਨਾ ਉੱਚਾ ਕਰਨਾ।
ਦੇਖ ਲਓ ਜੀ, ਸਾਡੇ ਤਾਂ ਨਾ ਉਹ ਖੂੰਜਾ ਨਿਕਲਿਆ ਆ ਮੋਰਾ, ਕਹਿੰਦੇ ਉੱਥੇ ਪਾਈਪ ਸੀ ਪਾਣੀ ਵਾਲੀ। ਮੈਂ ਬਾਲਟੀ ਚੱਕ ਲਿਆ, ਮੈਂ ਦੋ ਮਿੰਟ ਫੜ ਦੋ ਦਿਖਾ।
ਤਾਂ ਇੱਥੇ
ਹੈ ਉਹ ਕਿੱਥੇ ਡਿੱਗ ਪਿਆ ਤੇਰਾ ਖੂੰਜਾ?
ਪਾਣੀ ਚੜੀ ਜਾਂਦਾ ਸੀ। ਭੂਆ ਦਾ ਹੱਥ ਕਿਹੜਾ ਹੱਥ ਹੋ ਗਿਆ ਉਹ ਪੁੰਜ
ਦੇਖ ਦੇਖ ਕੱਟੀ ਆ, ਪਰਾਂ ਕਰਦੇ ਨੇ ਕੱਟੇ ਨੂੰ।
ਇਹ ਆਪ ਹੀ ਪਰੇ ਨਹੀਂ ਹੁੰਦੀ, ਲੈ ਪਾਉਂਦੀ ਨਹੀਂ
ਉਹ ਖੜ ਜਾ ਖਾਲਸਾ, ਕੱਟੇ ਨੂੰ ਪਰਾਂ ਕਰਦੇ ਨੇ, ਇਹਨੂੰ ਪਰਾਂ ਕਰਦੇ ਨੇ।
ਇਹ ਜੀ ਬੜਾ ਕਰਦੀ ਹੈ ਇਹ ਤਾਂ।
ਆ ਸਾਰੀ ਆ ਸਾਰੀ ਚੇਂਜ ਹੋ ਗਈ।
ਲੈ ਫੜਾਓ। ਇਹਦੇ ਪਾਣੀ ਤਾਂ ਨਹੀਂ ਖੜਾ ਛੱਤ ਤੇ?
ਪਾਣੀ ਖੜਿਆ ਹੋਇਆ ਹੈ। ਉਹ ਖੜਾ
ਹੁਣ ਤਾਂ ਨਹੀਂ ਖੜਿਆ।
ਖੜਾ ਉਹ ਪਾਣੀ ਆ ਫੇਰ ਹੀ ਚੰਦੀ ਹੈ।
ਪਾਣੀ ਖੜਾ ਬਈ ਆ ਤੇ ਆਹ ਛੱਤ ਤਾਂ ਚੋਈ ਜਾਂਦੀ ਹੈ ਸਾਰੀ।
ਖਾਲਸਾ, ਦੇਖ ਕੇ ਮੜੀ ਛੱਤ।
ਨਹੀਂ ਜਾਂਦਾ ਉਹ।
ਮੈਂ ਦੇਖਿਓ ਨਹੀਂ ਆ।
ਤੂੰ ਵਿੱਚ ਦੀ ਨਿਕਲ ਜਾਏਗੀ।
ਉਹ ਰਾਤ ਰੂਤ ਦੇ ਡਿੱਗਿਆ ਹਨਾ।
ਮਿੱਟੀ ਦਾ ਜ਼ਿਆਦਾ
ਰਾਤ ਰਾਤ ਦਾ ਤਾਂ ਮੀਂਹ ਪਈ ਜਾਂਦਾ ਗਾ।
ਮਿੱਟੀ ਜ਼ਿਆਦਾ ਸੀ ਤਾਂ ਹੀ ਰਹਿ ਗਿਆ ਇਹ ਪੱਤਿਆਂ ਨੂੰ।
ਮਿੱਟੀ ਵਾਲੀ ਪਾਈ ਹੋਈ ਹੈ।
ਪਾਣੀ ਪੀਂਦੇ ਨੇ ਪਤਾ ਕਿਵੇਂ।
ਮਿੱਟੀ ਬਾਹਲੀ ਪਾਈ ਹੋਈ ਹੈ, ਛੱਤ 'ਚ ਇੰਨੀ ਜਾਨ ਨਹੀਂ ਹੈਗੀ, ਇਹ ਸਾਰੀ ਛੱਤ ਢਾਉਣ ਵਾਲੀ ਹੈ।
ਉਹ ਤਾਂ ਦੇਖਦਾ ਮੈਂ
ਬਾਲੀਆਂ ਪਾਣੀ ਦੋ ਬਾਲੀਆਂ ਪੈਣਗੀਆਂ, ਦੇਖੀ ਟੈਲਾਂ ਲਾ ਕੇ ਪੰਨਾ ਪਾ ਬੋਰੀ ਪਾ ਦੀ ਵੱਢ ਕੇ।
ਕੋਈ
ਅੰਕਲ ਦੇਖਿਓ ਪਹਿਲਾਂ, ਆਹ ਛੱਤ ਦੇਖਿਓ, ਪਾਣੀ ਤਾਂ ਨਹੀਂ ਖੜਾ। ਸਵੇਰ ਦਾ ਮੀਂਹ ਪਈ ਜਾਂਦਾ, ਸਾਰੀ ਰਾਤ ਦਾ ਪਈ ਜਾਂਦਾ।
ਸਾਰੀ ਛੱਤ ਕਰਕੇ ਚੋਈ ਜਾਂਦੀ ਹੈ। ਇਹ ਢਾਉਣ ਵਾਲੀ ਹੈ ਸਾਰੀ ਛੱਤ।
ਇਹਨੂੰ ਸਮਾਰ ਕੇ ਸਿੱਟ ਦੇ, ਫੇਰ ਖੜੂਗੀ ਇਹ। ਹੁਣ ਕਿਹੜੀ ਦੀ ਚੋਣੀ ਹੈ ਪਹਿਲਾਂ?
ਹੋਰ ਢਾਹ ਕੇ ਦੁਬਾਰੇ ਪਾਉਣ ਵਾਲੀ ਹੈ। ਆਹ ਸਿਆਲ ਕੀ ਕੁਛ ਸਕਦੀ ਹੈ ਪਸ਼ੂਆਂ ਦੀ। ਚੱਲ
ਹੋਏ
ਕੱਟਾ ਚੁਕਾਉਣ ਨੂੰ ਕਿਵੇਂ ਕਰਦੀ ਹੈ।
ਐ ਖੜ ਜਾ, ਮੈਂ ਡੰਡਾ ਲਿਆਉਣੀ ਆ ਚੱਕ ਕੇ। ਐ ਖੜ ਜਾ, ਮੈਂ ਡੰਡਾ ਲਿਆਉਣੀ ਆ ਚੱਕ ਕੇ। ਐ ਖੜ ਜਾ, ਮੈਂ ਡੰਡਾ ਲਿਆਉਣੀ ਆ ਚੱਕ ਕੇ। ਮੱਝ ਲੱਤ ਮਰ ਗਈ ਜੀ ਆਪਣੀ, ਮਿਲੀ ਨਹੀਂ ਹੈਗੀ ਹੁਣ। ਆਹ ਡੋਗਰ ਨਹੀਂ ਦੇਖਦੇ ਆ। ਅੰਕਲ ਮੱਝ ਕਿਉਂ ਨਹੀਂ ਖੜੀ?
ਮੇਰਾ ਸਾਲਾ ਕੋਈ ਮੈਨੂੰ ਕੀ ਪਤਾ ਕਾਹਦਾ ਨਾ ਖੜੇ। ਇਹ ਰਾਤ ਵੀ ਮਾਰ ਕੇ ਛਾਲ, ਮੈਂ ਰਾਤ ਇਹਨਾਂ ਦਾ ਆਖਿਆ ਇੱਥੇ ਚੋਲੋ,
ਕਿਵੇਂ
ਤੇ ਕੁੜੀ ਨੂੰ ਆਖਿਆ ਤੇ ਇੱਥੇ ਚੋਲਾ, ਇੱਧਰ ਬੰਨ ਲਈ, ਇੱਧਰ ਇਹਨੇ ਮਾਰ ਕੇ ਲੱਤ ਹੋ ਗਈ। ਉਹ ਜਾਂਦੀ ਸੀ ਸੰਨੀ ਦੇ ਉੱਧਰ।
ਫੇਰ ਹੁਣ ਲਾਹੀ ਤਾਂ ਖੜ।
ਕੁੜੀ ਕਹਿੰਦੀ ਇੱਥੇ ਹੀ ਬੰਨਣੀ ਆ, ਮੈਂ ਚੱਲ ਇੱਥੇ ਬੰਨ ਲਾ ਭਾਈ। ਫਿਰ ਜਦੋਂ ਉਹਨੇ ਲੱਤ ਮਾਰੀ ਉਹਨੇ, ਹੁਣ ਮੈਂ ਪਹਿਲਾਂ ਕੋਠੇ ਤੇ ਜਾ ਕੇ ਆਵਾਂ ਭਾਈ।
ਹਾਂ
ਗਾਂ ਚ ਨਹੀਂ
ਚੋਈ ਜਾਂਦੇ ਮੂਰੇ ਕੀ ਦਊਗੀ ਫੇਰ ਹੈ?
ਵਿੱਚ ਹੀ ਜਾਂਦੀਆਂ ਨੇ ਪੌੜੀਆਂ, ਪੌੜੀਆਂ ਵਿੱਚ ਹੀ।
ਹਾਂ ਹਾਂ, ਵਿੱਚ ਦੀ ਉਹੀ ਪੌੜੀਆਂ ਨੇ ਜਿਹੜੀਆਂ
ਇਹ ਬਦਲਣੀ ਪਊ ਛੱਤ ਇਹਨਾਂ ਨੂੰ, ਇਹ ਤਾਂ ਖਤਰਾ ਖਾ ਜਾਂਦੇ ਨੇ ਪਸ਼ੂਆਂ ਦੀ, ਡਿੱਗ ਜੂਗੀ, ਸਿਆਲ ਆਉਂਦਾ ਸੀ।
ਦੇ ਆਈ ਉੱਪਰਲੀ ਛੱਤ ਤੇ ਸਵੇਰੇ ਸਵੇਰੇ ਛੇ ਵਜੇ।
ਹਾਂ।
ਮੈਂ ਕਿਹਾ ਦੇਖਾਂ ਕੀ ਹਾਲਤ ਆ। ਹਾਏ ਗਾਣੇ ਤਾਂ ਸਾਰਾ ਚੱਲ।
ਹਾਂ, ਪਿੱਛੇ ਲਾ ਬਾਕਸ ਬਣਾ ਕੇ ਪਾਣਾ, ਬਾਕਸ ਪਾ ਦੇ। ਬਾਕਸ ਦੀ ਲੋੜ ਆ ਕੋਈ ਲੋੜ ਕੋਈ ਗੱਲ ਆ ਨਾ, ਖਰਚਾ ਤਾਂ ਉਨਾ ਹੀ
ਇਹ ਐਂ ਕਹਿੰਦੇ ਸੀ।
ਇਹਦੇ ਨਾਲ ਤਾਂ ਵਧੂਗਾ ਬਾਕਸ ਨਾਲ।
ਹੂੰ।
ਹਾਂ, ਮੈਂ ਤੂੰ ਐਂ ਬਣਾ ਲਈ ਹੁਣ।
ਆਹ ਦ- ਦੱਸ ਦੇ ਹੁਣ ਬਾਈ ਮਿਸਤਰੀ ਨੂੰ।
ਮੈਂ ਤਾਂ ਐਂ ਕਹਿੰਦੀ ਸੀ ਵੀ ਇਹ ਜਿਹੜੀਆਂ ਡਬਲ ਪਾਈਪ ਪਾਉਂਦੇ ਨਾ, ਵੀ ਇਹ ਦਿੱਕਤ ਤਾਂ ਨਹੀਂ ਆਉਂਦੀ ਕੋਈ ਕੱਪੜੇ ਲਾਉਣ ਦਾ?
ਇਹ ਐਂ ਕਹਿੰਦੇ ਸੀ ਵੀਰੇ ਵੀ ਜਿਹੜੀ ਇਹ ਥੱਲੇ ਵਾਲੀ ਫੱਟੀ ਪਾਈ ਆ, ਜੇ ਇਹਨੂੰ ਕੱਢ, ਇਹ ਨਹੀਂ ਨੀਚੇ ਵਾਲੀ ਕਹਿੰਦੇ ਸੀ ਕਿ ਇਹ ਕਹਿੰਦੀ ਸੀ?
ਵੀ ਆਹ ਪੱਟੀ ਵੀ ਨਿਕਲੂਗੀ। ਹੂੰ। ਆਹ ਚੱਲੂ।
ਹਾਂ।
ਫਿਰ ਉਹਦੇ ਨਾਲ ਕੀ?
ਇਹ ਕੱਢ ਕੇ ਇੱਥੇ ਵੀ ਪੈਪ ਲਾ ਵੀ ਜਦੋਂ ਹੁਣ ਇੱਕ ਜਣੇ ਦੇ ਕੱਪੜੇ ਟੰਗੇ ਹੋਇਆ ਕਰਨਗੇ ਮੂਹਰੇ, ਜੇ ਦੂਜਾ ਕੱਢਿਆ ਕਰੂ ਫਿਰ।
ਇੱਥੇ ਵੀ ਕਹਿੰਦੇ ਪੈਪ ਪੈ ਜੂ ਵੀ ਕੱਪੜ।